ਹੁਣ ਜਿੱਦਾਂ ਡਾਲਰ ਆ, ਡਾਲਰ ਕੱਲ੍ਹ ਨੂੰ ਚੱਲਣਾ ਬੰਦ ਹੋ ਸਕਦਾ, ਬਟ ਜਿਹੜਾ ਸੋਨਾ ਹੈ ਇਹ ਵਿਕਣਾ ਬੰਦ ਨਹੀਂ ਹੋਣਾ। ਸੋਨੇ ਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਇਹਨੂੰ ਤੁਸੀਂ ਜਿਸ ਟਾਈਮ ਦੇ ਉੱਤੇ ਮਰਜ਼ੀ ਇਹਨੂੰ ਵੇਚ ਸਕਦੇ ਹੋ, ਜੇ ਵੇਚ ਨਹੀਂ ਸਕਦੇ ਤੇ ਐਟਲੀਸਟ ਉਹਨੂੰ ਤੁਸੀਂ ਐਕਸਚੇਂਜ ਕਰ ਸਕਦੇ ਹੋ। ਇੱਕ ਦੂਜੇ ਦੀਆਂ ਜਦੋਂ ਰਿਟਰਨਸ ਦੇਖ ਲੈਂਦੇ ਨੇ ਨਾ ਕਿ ਵੀ ਸੋਨਾ ਜਿਹੜਾ ਸੀਗਾ ਪਿਛਲੇ 2 ਸਾਲ ਦੇ ਵਿੱਚ ਡਬਲ ਪੈਸੇ ਹੋ ਗਏ, 3 ਸਾਲ ਦੇ ਵਿੱਚ 30% ਦੀ ਉਹਨੂੰ ਐਨੂਅਲਾਈਜ਼ਡ ਰਿਟਰਨ ਆ ਗਈ, ਉਦੋਂ ਲੋਕੀ ਇੱਕ ਐਸੈਟ ਕਲਾਸ ਵੱਲ ਨੂੰ ਭੱਜਦੇ ਆ। ਜਦਕਿ ਬਿਜ਼ਨਸ ਦਾ ਇੱਕ ਸਿੰਪਲ ਜਿਹਾ ਅਸੂਲ ਹੈ ਕਿ ਜਦੋਂ ਵੀ ਤੁਸੀਂ ਚੀਜ਼ ਸਸਤੀ ਖਰੀਦੋਗੇ ਤੇ ਮਹਿੰਗੀ ਵੇਚੋਗੇ, ਉਦੋਂ ਤੁਹਾਨੂੰ ਫਾਇਦਾ ਹੋਏਗਾ। ਸੋਨੇ ਤੇ ਚਾਂਦੀ ਦੀ ਗੱਲ ਕਰੋ ਤੇ ਸਾਡੀ ਇਕੋਨੋਮੀ ਲਈ, ਸਾਡੀ ਅਰਥ ਵਿਵਸਥਾ ਦੇ ਲਈ ਅਸੀਂ ਤੇ ਇਹਨੂੰ ਇੱਕ ਡੈਡ ਇਨਵੈਸਟਮੈਂਟ ਗਿਣਦੇ ਹਾਂ। ਉਹਦਾ ਕਾਰਨ ਇਹ ਹੈ ਕਿ ਖਾਸ ਤੌਰ ਤੇ ਤੁਸੀਂ ਹਿੰਦੁਸਤਾਨ ਦੇ ਵਿੱਚ ਦੇਖਿਆ ਹੋਣਾ ਕਿ ਗੋਲਡ ਜਾਂ ਸਿਲਵਰ, ਸੋਨਾ ਚਾਂਦੀ ਅਸੀਂ ਖਰੀਦਦੇ ਹਾਂ, ਬਟ ਉਹ ਅਲਟੀਮੇਟਲੀ ਜਾਂਦਾ ਕਿੱਥੇ ਆ? ਉਹ ਸਰਕੂਲੇਸ਼ਨ 'ਚ ਨਹੀਂ ਆਉਂਦਾ ਦੁਬਾਰਾ, ਉਹ ਸਾਡੀ ਤਿਜੋਰੀ 'ਚ ਹੀ ਜਾਂਦਾ। ਇਹ 'ਚ ਕੋਈ ਸ਼ੱਕ ਨਹੀਂ ਕਿ ਜਿਹੜਾ ਗੋਲਡ ਅੱਜ 1,20,000 ਦਾ, ਉਹ 240 ਦਾ ਵੀ ਹੋਏਗਾ, 360 ਦਾ ਵੀ ਹੋਏਗਾ, ਬਟ ਕਿੰਨੇ ਟਾਈਮ 'ਚ ਹੋਏਗਾ ਇਹ ਇੰਪੋਰਟੈਂਟ ਹੈ।
ਕਦੀ ਸੋਨਾ ਬਹੁਤ ਉੱਤੇ ਚਲੇ ਜਾਂਦਾ, ਕਦੀ ਥੱਲੇ ਵੀ ਆਉਂਦਾ। ਇਹ ਸੰਭਾਵਨਾ ਰਹਿੰਦੀ ਹੈ ਵੀ ਜਿਵੇਂ ਸੋਨਾ ਇੱਕ ਵਾਰੀ ਗ੍ਰਾਫ ਉੱਪਰ ਚਲਾ ਗਿਆ, ਵੱਧ ਗਿਆ ਰੇਟ, ਤੇ ਉਹ ਥੱਲੇ ਵੀ ਆਉਂਦਾ?
ਬਿਲਕੁਲ, ਉਹ 'ਚ ਕਰੈਕਸ਼ਨ ਵੀ ਹੋ ਸਕਦੀ ਹੈ। ਜਿਹੜੀ ਇਹਨੂੰ ਅਸੀਂ ਜਿਹੜੀ ਕਰੈਕਸ਼ਨ ਹੁੰਦੀ ਹੈ ਜਾਂ ਇਹਨੂੰ ਜਿਹੜਾ ਅਸੀਂ ਕਹਿੰਦੇ ਹਾਂ ਕਿ ਕੀਮਤ 'ਚ ਸੁਧਾਰ ਜਿਹੜਾ ਆਉਂਦਾ। ਹੁਣ ਤੁਸੀਂ ਆਹ ਵਾਲਾ ਜੇ ਗ੍ਰਾਫ ਦੇਖੋਗੇ ਤੇ ਕਾਫੀ ਦੇਰ ਤੱਕ ਤੁਸੀਂ ਦੇਖੋਗੇ ਇੱਥੋਂ ਗ੍ਰਾਫ ਵਧਿਆ, ਉਸ ਤੋਂ ਬਾਅਦ ਕਾਫੀ ਦੇਰ ਤੱਕ ਇੱਕ ਵਰਗੇ ਹੀ ਰਿਹਾ, ਆਲਮੋਸਟ ਸਮੂਥ ਇੱਕ ਸਿੰਗਲ ਲਾਈਨ ਰਹੀ ਹੈ। ਉਸ ਤੋਂ ਬਾਅਦ ਫਿਰ ਇੱਥੇ ਇੱਕਦਮ ਚੜਿਆ ਹੈ।
ਦਿਨਾਂ ਦੇ ਹਿਸਾਬ ਨਾਲ ਹਜ਼ਾਰ ਹਜ਼ਾਰ ਰੁਪਈਆ ਇਹ ਵਾਧਾ ਪਿਆ। ਅੱਜ ਸ਼ਾਇਦ 131 ਦੇ ਕਰੀਬ ਸੋਨਾ ਪਹੁੰਚ ਗਿਆ। ਪਿਛਲੇ 1-2 ਮਹੀਨਿਆਂ ਦੇ ਵਿੱਚ ਹੀ ਕੀਮਤਾਂ ਜਿਹੜੀਆਂ ਨੇ 10-20 ਹਜ਼ਾਰ ਜਿਹੜੀਆਂ ਨੇ ਉਹ ਵੱਧ ਗਈਆਂ ਨੇ। ਇਹਦਾ ਕਾਰਨ ਕੀ ਮੰਨਦੇ ਹੋ ਵੀ ਜਿਵੇਂ ਮੁਲਕਾਂ ਦੇ ਵਿੱਚ ਵਾਰ ਲੱਗੀ ਹੈ, ਕੀ ਇਸ ਨੂੰ ਬਦਲ ਸਮਝਿਆ ਜਾਵੇ ਕਿਸੇ ਚੀਜ਼ ਦਾ? ਜਿਵੇਂ ਡਾਲਰ ਦਾ ਵੀ ਤੁਸੀਂ ਸਮਝਾ ਰਹੇ ਸੀਗੇ, ਇਹ ਖਤਰੇ ਵਾਲੀ ਘੰਟੀ ਹੈ ਕਿ ਜਾਂ ਫਿਰ ਇਹਦਾ ਫਾਇਦਾ ਹੀ ਹੈ?
ਸ਼ੇਅਰ ਬਾਜ਼ਾਰ ਨਾਲ ਇਹਦਾ ਇਨਵਰਸ ਰਿਲੇਸ਼ਨ ਹੁੰਦਾ, ਜਿਹਨੂੰ ਅਸੀਂ ਉਲਟਾ ਰਿਲੇਸ਼ਨ ਕਹਿ ਦਿੰਦੇ ਹਾਂ।
ਸੋਨੇ ਦੇ ਰੇਟ ਇਸ ਕਰਕੇ ਵੀ ਵਧੇ ਆ ਵੀ ਮੋਦੀ ਸਾਹਿਬ ਕਹਿੰਦੇ ਆ ਵੀ ਜਿਨ੍ਹਾਂ ਨੇ ਕਾਲਾ ਧਨ ਰੱਖਿਆ ਉਹ ਕਢਾਉਣਾ ਬਾਹਰ, ਵੀ ਇਹਨਾਂ ਤੋਂ ਇਨਵੈਸਟ ਇਹਦੇ ਵਿੱਚ ਕਰਕੇ ਉਸ ਤੋਂ ਬਾਅਦ ਰੇਟ ਥੱਲੇ ਸੁੱਟ ਦੇਣੇ ਆ ਇਹਦੇ, ਵੀ ਉਹਨਾਂ ਨੂੰ ਨੁਕਸਾਨ ਹੋਵੇ, ਕਾਲਾ ਧਨ ਜਿਹੜਾ ਉਹ ਨਿਕਲ ਆਵੇ ਬਾਹਰ। ਸੋਨੇ ਚਾਂਦੀ ਦੀਆਂ ਵੱਧਦੀਆਂ ਕੀਮਤਾਂ ਨੇ ਲੋਕਾਂ ਦੇ ਵਿੱਚ ਇੱਕ ਚਰਚਾ ਛੇੜ ਦਿੱਤੀ ਹੈ ਕਿ ਸੋਨਾ ਹੁਣ ਇਸ ਵੇਲੇ ਖਰੀਦਣਾ ਚਾਹੀਦਾ ਆ ਕਿ ਜਾਂ ਜਿਹੜਾ ਘਰ ਦੇ ਵਿੱਚ ਪਿਆ ਉਸ ਨੂੰ ਵੇਚ ਦੇਣਾ ਚਾਹੀਦਾ, ਕਿਉਂਕਿ ਸੋਨੇ ਦੀਆਂ ਕੀਮਤਾਂ ਕਈ ਲੋਕ ਤਾਂ ਇਹ ਕਹਿ ਰਹੇ ਨੇ ਕਿ ਇਹ 3 ਲੱਖ 2 ਲੱਖ ਤੱਕ ਵੀ ਜਾ ਸਕਦੀਆਂ ਨੇ, ਤੇ ਕਈ ਲੋਕ ਇਹ ਕਹਿ ਰਹੇ ਨੇ ਕਿ ਜਿੰਨੀ ਤੇਜ਼ੀ ਦੇ ਨਾਲ ਸੋਨਾ ਚਾਂਦੀ ਉੱਪਰ ਜਾ ਰਹੇ ਨੇ ਓਨੀ ਹੀ ਸਪੀਡ ਦੇ ਨਾਲ ਥੱਲੇ ਨੂੰ ਵੀ ਆਏਗਾ। ਇਸ ਕਰਕੇ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ। ਤੁਹਾਨੂੰ ਅੱਜ ਇਹ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜੇ ਤੁਸੀਂ ਪੈਸੇ ਗੋਲਡ ਜਾਂ ਚਾਂਦੀ ਦੇ ਵਿੱਚ ਇਨਵੈਸਟ ਕਰਨੇ ਆ ਤੇ ਉਹ ਇਨਵੈਸਟ ਕਿੱਦਾਂ ਕਰਨੇ ਆ, ਜੇ ਤੁਸੀਂ ਇਹਦੇ ਵਿੱਚੋਂ ਫਾਇਦਾ ਲੈਣਾ ਵਾ, ਨੁਕਸਾਨ ਨਾ ਹੋਵੇ, ਇਹ ਵੀ ਤੁਹਾਨੂੰ ਨਾਲ ਦੀ ਨਾਲ ਹੀ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਵਿਸ਼ਾਲ ਅਵਸਥੀ ਜੀ ਮੇਰੇ ਨਾਲ ਨੇ, ਫਾਈਨੈਂਸ਼ੀਅਲ ਇਹ ਐਕਸਪਰਟ ਹੈਗੇ ਨੇ, ਮੈਨੇਜਮੈਂਟ ਇਹਨਾਂ ਦੀ ਬੜੇ ਲੰਬੇ ਚਿਰ ਤੋਂ ਚੱਲ ਰਹੀ ਹੈ ਵੀ ਇਹ ਇਨਵੈਸਟਮੈਂਟ ਕਿਸ ਤਰੀਕੇ ਨਾਲ ਕਰਨੀ ਹੈ, ਪੈਸੇ ਨੂੰ ਤੁਸੀਂ ਆਪਣਾ ਕਿਵੇਂ ਵਧਾਉਣਾ, ਉਹਦੇ ਬਾਰੇ ਸਾਰੀ ਡਿਟੇਲ ਦੇ ਵਿੱਚ ਜਾਣਕਾਰੀ ਦਿੰਦੇ ਨੇ। ਅਵਸਥੀ ਸਾਹਿਬ, ਤੁਸੀਂ ਸਮਾਂ ਦਿੱਤਾ ਉਹਦੇ ਲਈ ਬਹੁਤ ਬਹੁਤ ਧੰਨਵਾਦ।
ਸੋਨੇ ਦੀਆਂ ਲਗਾਤਾਰ ਜਿਵੇਂ ਚਾਂਦੀ ਦੀਆਂ ਵੀ ਕੀਮਤਾਂ ਵੱਧ ਰਹੀਆਂ ਨੇ, ਲੋਕਾਂ ਦੇ ਵਿੱਚ ਇਹ ਵੀ ਹੋੜ ਮੱਚ ਗਈ ਹੈ ਵੀ ਹੁਣ ਅਸੀਂ ਸੋਨਾ ਵੱਧ ਤੋਂ ਵੱਧ ਖਰੀਦ ਲਈਏ, ਵੀ ਸੋਨਾ ਵੱਧਦਾ ਪਿਆ, ਵੀ ਅਸੀਂ ਉਹਦੇ ਫਾਇਦੇ 'ਚ ਰਵਾਂਗੇ। ਇਸ ਵਕਤ ਤੁਹਾਨੂੰ ਲੱਗਦਾ ਵੀ ਸੋਨਾ ਖਰੀਦ ਕੇ ਉਹਦੇ ਵਿੱਚ ਇਨਵੈਸਟਮੈਂਟ ਕਰਨੀ ਚਾਹੀਦੀ ਹੈ?
ਦੇਖੋ ਜੀ, ਸਾਡੀ ਜਿਹੜੀ ਤਰਾਸਦੀ ਹੈ ਉਹ ਇਹੀ ਹੈ ਕਿ ਲੋਕੀ ਜਿਹੜੇ ਨੇ ਨਾ, ਉਹ ਇੱਕ ਦੂਜੇ ਦੀਆਂ ਜਦੋਂ ਰਿਟਰਨਸ ਦੇਖ ਲੈਂਦੇ ਨੇ ਨਾ ਕਿ ਵੀ ਸੋਨਾ ਜਿਹੜਾ ਸੀਗਾ ਪਿਛਲੇ 2 ਸਾਲ ਦੇ ਵਿੱਚ ਡਬਲ ਪੈਸੇ ਹੋ ਗਏ, 3 ਸਾਲ ਦੇ ਵਿੱਚ 30% ਦੀ ਉਹਨੂੰ ਐਨੂਅਲਾਈਜ਼ਡ ਰਿਟਰਨ ਆ ਗਈ, ਉਦੋਂ ਲੋਕੀ ਇੱਕ ਐਸੈਟ ਕਲਾਸ ਵੱਲ ਨੂੰ ਭੱਜਦੇ ਆ। ਜਦਕਿ ਬਿਜ਼ਨਸ ਦਾ ਇੱਕ ਸਿੰਪਲ ਜਿਹਾ ਅਸੂਲ ਹੈ ਕਿ ਜਦੋਂ ਵੀ ਤੁਸੀਂ ਚੀਜ਼ ਸਸਤੀ ਖਰੀਦੋਗੇ ਤੇ ਮਹਿੰਗੀ ਵੇਚੋਗੇ, ਉਦੋਂ ਤੁਹਾਨੂੰ ਫਾਇਦਾ ਹੋਏਗਾ। ਬਟ ਜਦੋਂ ਅਸੀਂ ਆਲਰੇਡੀ ਮਹਿੰਗੀ ਹੋ ਚੁੱਕੀ ਚੀਜ਼ ਵੱਲ ਨੂੰ ਦੌੜਦੇ ਹਾਂ ਨਾ, ਫਿਰ ਸਾਨੂੰ ਉਸ ਤੋਂ ਬਹੁਤ ਜ਼ਿਆਦਾ ਵੱਡੇ ਫਾਇਦੇ ਦੀ ਉਮੀਦ ਨਹੀਂ ਕਰਨੀ ਚਾਹੀਦੀ ਸਾਨੂੰ। ਜੇ ਸੋਨੇ ਚਾਂਦੀ ਦੀ ਅਸੀਂ ਗੱਲ ਕਰੀਏ ਤੇ ਇਹ ਬਹੁਤ ਸਾਰੀਆਂ ਜਿੱਦਾਂ ਕਿ ਇਨਵੈਸਟਮੈਂਟ ਦੀਆਂ ਆਪਸ਼ਨਸ ਨੇ, ਐਸੈਟ ਕਲਾਸਿਸ ਨੇ, ਉਹਨਾਂ ਵਿੱਚੋਂ ਇੱਕ ਹੈ। ਜਿੱਦਾਂ ਸਪੋਜ਼ ਕਰੋ ਰੀਅਲ ਐਸਟੇਟ ਹੈ, ਲੋਕੀ ਰੀਅਲ ਐਸਟੇਟ 'ਚ ਵੀ ਇਨਵੈਸਟ ਕਰਦੇ ਨੇ, ਐਫਡੀਜ਼ 'ਚ ਵੀ ਇਨਵੈਸਟ ਕਰਦੇ ਨੇ, ਹਨਾ, ਤੇ ਸ਼ੇਅਰ ਦੇ ਵਿੱਚ ਵੀ ਇਨਵੈਸਟ ਕਰਦੇ ਨੇ, ਮਿਊਚੁਅਲ ਫੰਡਸ ਦੇ ਥਰੂ ਵੀ ਇਨਵੈਸਟ ਕਰਦੇ ਨੇ। ਉਸੇ ਤਰ੍ਹਾਂ ਨਾਲ ਜਿਹੜਾ ਗੋਲਡ ਤੇ ਸਿਲਵਰ ਹੈ ਜਾਂ ਸੋਨਾ ਤੇ ਜਿਹੜੇ ਚਾਂਦੀ ਨੇ, ਇਹ ਵੀ ਇੱਕ ਇਨਵੈਸਟਮੈਂਟ ਦਾ ਪ੍ਰੋਡਕਟ ਹੀ ਨੇ। ਅਸੀਂ ਇਹ ਕਹਿੰਦੇ ਆ ਕਿ ਉਹਦੇ ਪ੍ਰਾਈਸ ਨੂੰ ਦੇਖ ਕੇ ਉਹ 'ਚ ਇਨਵੈਸਟ ਨਾ ਕਰੋ। ਤੁਹਾਡਾ ਜਿਹੜਾ ਇੱਕ ਚੰਗਾ ਪੋਰਟਫੋਲੀਓ ਹੈ, ਉਹਦਾ ਹਰ ਟਾਈਮ ਦੇ ਉੱਤੇ 5 ਤੋਂ 10% ਜਿਹੜਾ ਮੈਕਸਿਮਮ ਹੈ, ਉਹ ਗੋਲਡ ਦੇ ਵਿੱਚ ਹੋਣਾ ਚਾਹੀਦਾ। ਜੇ ਗੋਲਡ ਤੇ ਸਿਲਵਰ ਦੀ ਗੱਲ ਕਰੋ, ਸੋਨੇ ਤੇ ਚਾਂਦੀ ਦੀ ਗੱਲ ਕਰੋ, ਤੇ ਸਾਡੀ ਇਕੋਨੋਮੀ ਲਈ, ਸਾਡੀ ਅਰਥ ਵਿਵਸਥਾ ਦੇ ਲਈ ਅਸੀਂ ਤੇ ਇਹਨੂੰ ਇੱਕ ਡੈੱਡ ਇਨਵੈਸਟਮੈਂਟ ਗਿਣਦੇ ਹਾਂ। ਉਹਦਾ ਕਾਰਨ ਇਹ ਹੈ ਕਿ ਖਾਸ ਤੌਰ ਤੇ ਤੁਸੀਂ ਹਿੰਦੁਸਤਾਨ ਦੇ ਵਿੱਚ ਦੇਖਿਆ ਹੋਣਾ ਕਿ ਗੋਲਡ ਜਾਂ ਸਿਲਵਰ, ਸੋਨਾ ਚਾਂਦੀ ਅਸੀਂ ਖਰੀਦਦੇ ਹਾਂ, ਬਟ ਉਹ ਅਲਟੀਮੇਟਲੀ ਜਾਂਦਾ ਕਿੱਥੇ ਆ? ਉਹ ਸਰਕੂਲੇਸ਼ਨ 'ਚ ਨਹੀਂ ਆਉਂਦਾ ਦੁਬਾਰਾ, ਉਹ ਸਾਡੀ ਤਿਜੋਰੀ 'ਚ ਹੀ ਜਾਂਦਾ। ਜੇ ਅੱਜ ਦੇ ਮਾਹੌਲ ਦੀ ਗੱਲ ਕਰੀਏ ਤੇ ਜੇਵਰ ਵੀ ਜਿਹੜੇ ਨੇ, ਉਹ ਤੁਹਾਡੇ ਜਿਹੜੇ ਸਾਡੀਆਂ ਮਾਤਾਵਾਂ ਨੇ, ਭੈਣਾਂ ਨੇ, ਉਹ ਗੋਲਡ ਨੂੰ, ਸੋਨੇ ਚਾਂਦੀ ਨੂੰ ਪਾ ਕੇ ਬਾਹਰ ਵੀ ਨਹੀਂ ਨਿਕਲ ਸਕਦੀਆਂ ਬੇਫਿਕਰ ਹੋ ਕੇ, ਕਿ ਛੀਨਾ ਛਪਟੀ ਜਾਂ ਜਿਹੜਾ ਲਾਅ ਦੀ ਜੋ ਕੰਡੀਸ਼ਨ, ਉਹਦੇ ਹਿਸਾਬ ਨਾਲ ਸਾਨੂੰ ਲੱਗਦਾ ਕਿ ਯਾਰ ਇਹ ਤੇ ਯੂਜ਼ ਵੀ ਨਹੀਂ ਹੋਣਾ। ਜੇ ਬੈਂਕ ਦੇ ਵਿੱਚ ਰੱਖਣ ਲਈ ਲੈਣਾ ਤੇ ਫਿਰ ਮੈਨੂੰ ਨਹੀਂ ਲੱਗਦਾ ਕਿ ਸੋਨੇ ਚਾਂਦੀ ਦਾ 5-10% ਤੋਂ ਜ਼ਿਆਦਾ ਤੁਹਾਡੇ ਪੋਰਟਫੋਲੀਓ ਦੇ ਵਿੱਚ ਇਹਦਾ ਕੋਈ ਵੇਟੇਜ ਹੋਣੀ ਚਾਹੀਦੀ ਹੈ ਤੁਹਾਡੀ।
ਬਹੁਤੇ ਲੋਕ ਇਹ ਵੀ ਮੰਨਦੇ ਨੇ ਵੀ ਸੋਨੇ ਨੂੰ ਇਸ ਵੇਲੇ ਖਰੀਦ ਲੈਣਾ ਚਾਹੀਦਾ, ਜਿਵੇਂ ਤੁਸੀਂ ਵੀ ਚਰਚਾ ਸੁਣੀ ਹੋਊਗੀ ਵੀ 2 ਲੱਖ 3 ਲੱਖ ਤੱਕ ਇਹ ਜਾ ਸਕਦਾ, ਵੀ ਲੋਕ ਇਹ ਮੰਨਣ ਵੀ ਸੋਨਾ ਅੱਜ ਖਰੀਦ ਲਈਏ, ਵੀ ਉਸ ਨੂੰ ਕੱਲ੍ਹ ਨੂੰ 5 ਸਾਲ ਬਾਅਦ ਜੇ ਵੇਚੀਏ ਤੇ ਉਹਨੂੰ ਉਹਦੇ ਵਿੱਚੋਂ ਸਾਨੂੰ ਜਿਹੜਾ ਫਾਇਦਾ ਹੋ ਜਾਵੇ। ਉਹ ਫਾਇਦਾ ਤਾਂ ਠੀਕ ਹੈ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਜੇ ਤਿਜੋਰੀ 'ਚ ਰੱਖਣਾ ਫੇਰ ਕੋਈ ਫਾਇਦਾ ਨਹੀਂ।
ਦੇਖੋ, ਉਹ ਵੀ ਸਿੰਪਲ ਜਿਹਾ ਇਹਦਾ ਇੱਕ ਆਨਸਰ ਇਹੀ ਹੈ ਕਿ ਕੋਈ ਨਹੀਂ ਦੱਸ ਸਕਦਾ ਕਿ ਕਿਹੜੀ ਚੀਜ਼ ਦਾ ਪ੍ਰਾਈਸ ਕਿੱਥੇ ਤੱਕ ਵਧਣਾ, ਕਿ ਜਿੰਨਾ ਇਹ ਚੱਲ ਚੁੱਕਾ ਇੰਨਾ ਹੀ ਹੈ ਕਿ ਇਸ ਤੋਂ ਅੱਗੇ ਵੀ ਹੋਰ ਕਿੰਨਾ ਅੱਗੇ ਜਾਣਾ। ਇਹ 'ਚ ਕੋਈ ਸ਼ੱਕ ਨਹੀਂ ਕਿ ਜਿਹੜਾ ਗੋਲਡ ਅੱਜ 1,20,000 ਦਾ, ਉਹ 240 ਦਾ ਵੀ ਹੋਏਗਾ, 360 ਦਾ ਵੀ ਹੋਏਗਾ, ਬਟ ਕਿੰਨੇ ਟਾਈਮ 'ਚ ਹੋਏਗਾ, ਇਹ ਇੰਪੋਰਟੈਂਟ ਹੈ। ਜੇ ਤੁਸੀਂ 1940 ਤੋਂ ਲੈ ਕੇ ਅੱਜ ਤੱਕ ਦੇ ਗੋਲਡ ਦੇ ਪ੍ਰਾਈਸਿਸ ਦੇਖੋਗੇ ਤੇ ਇਹਦੇ 'ਚ ਜਿਹੜੀ ਰਿਟਰਨ ਹੈ, ਤੁਹਾਨੂੰ 10% ਸਾਲਾਨਾ ਹੀ ਆਈ ਹੋਏਗੀ।
ਇਨਕਲੂਡਿੰਗ ਹੈ ਜਿਹੜੇ ਪਿਛਲੇ ਜਿਹੜੇ ਸਾਨੂੰ ਆਲਮੋਸਟ ਇੱਕ ਸਾਲ ਦੇ ਵਿੱਚ ਡਬਲ ਹੋਏ ਨੇ ਜਾਂ ਉਸ ਤੋਂ ਪਹਿਲੇ 30%, 25% ਵੀ ਰਿਟਰਨ ਹਰ ਸਾਲ ਸਾਨੂੰ 2-3 ਸਾਲਾਂ 'ਚ, ਪਿਛਲੇ 3 ਸਾਲਾਂ 'ਚੋਂ ਜ਼ਿਆਦਾ ਰਿਟਰਨ ਮਿਲੀ ਹੈ। ਬਟ ਇਹ ਹੈ ਕਿ 1947 ਔਨਵਰਡ ਅਸੀਂ ਦੇਖੀਏ ਤੇ ਉਹ ਸਾਨੂੰ 10% ਹੀ ਸਾਲਾਨਾ ਆਈ ਹੈ ਉੱਤੇ ਰਿਟਰਨ।
ਤੁਸੀਂ ਇਹ ਗ੍ਰਾਫ ਵੀ ਸਾਨੂੰ ਦਿਖਾ ਰਹੇ ਸੀਗੇ ਵੀ ਕਦੀ ਸੋਨਾ ਬਹੁਤ ਉੱਤੇ ਚਲੇ ਜਾਂਦਾ, ਕਦੀ ਥੱਲੇ ਵੀ ਆਉਂਦਾ। ਇਹ ਸੰਭਾਵਨਾ ਰਹਿੰਦੀ ਹੈ ਵੀ ਜਿਵੇਂ ਸੋਨਾ ਇੱਕ ਵਾਰੀ ਗ੍ਰਾਫ ਉੱਪਰ ਚਲਾ ਗਿਆ, ਵੱਧ ਗਿਆ ਰੇਟ, ਤੇ ਉਹ ਥੱਲੇ ਵੀ ਆਉਂਦਾ?
ਬਿਲਕੁਲ, ਉਹ 'ਚ ਕਰੈਕਸ਼ਨ ਵੀ ਹੋ ਸਕਦੀ ਹੈ। ਜਿਹੜੀ ਇਹਨੂੰ ਅਸੀਂ ਜਿਹੜੀ ਕਰੈਕਸ਼ਨ ਹੁੰਦੀ ਹੈ ਜਾਂ ਇਹਨੂੰ ਜਿਹੜਾ ਅਸੀਂ ਕਹਿੰਦੇ ਹਾਂ ਕਿ ਕੀਮਤ 'ਚ ਸੁਧਾਰ ਜਿਹੜਾ ਆਉਂਦਾ। ਹੁਣ ਤੁਸੀਂ ਆਹ ਵਾਲਾ ਜੇ ਗ੍ਰਾਫ ਦੇਖੋਗੇ ਤੇ ਕਾਫੀ ਦੇਰ ਤੱਕ ਤੁਸੀਂ ਦੇਖੋਗੇ ਇੱਥੋਂ ਗ੍ਰਾਫ ਵਧਿਆ, ਉਸ ਤੋਂ ਬਾਅਦ ਕਾਫੀ ਦੇਰ ਤੱਕ ਇੱਕ ਵਰਗੇ ਹੀ ਰਿਹਾ, ਆਲਮੋਸਟ ਸਮੂਥ ਇੱਕ ਸਿੰਗਲ ਲਾਈਨ ਰਹੀ ਹੈ। ਉਸ ਤੋਂ ਬਾਅਦ ਫਿਰ ਇੱਥੇ ਇੱਕਦਮ ਚੜਿਆ ਹੈ। ਹੁਣ ਇਸ ਤੋਂ ਬਾਅਦ ਕੀ ਹੈ ਕਿ ਜਾਂ ਤੇ ਇਹਦਾ ਪ੍ਰਾਈਸ, ਜਿਹੜੀ ਕਿਸੇ ਚੀਜ਼ ਦਾ ਕੀਮਤ ਜਦੋਂ ਇੱਕਦਮ ਵੱਧ ਜਾਂਦੀ ਹੈ ਨਾ, ਉਹ 'ਚ ਕਰੈਕਸ਼ਨ ਕਿਸ ਤਰ੍ਹਾਂ, ਸੁਧਾਰ ਕਿਸ ਤਰੀਕੇ ਨਾਲ ਆਉਂਦਾ? ਜਾਂ ਤੇ ਉਹ 'ਚ ਪ੍ਰਾਈਸ ਡਿੱਗ ਕੇ ਥੋੜ੍ਹਾ ਜਿਹਾ ਕਰੈਕਟ ਕਰੇਗਾ, 10-20% ਤੋਂ ਥੱਲੇ ਆਏਗਾ। ਜੇ ਉਹ ਨੀਚੇ ਨਹੀਂ ਆਉਂਦਾ, ਇੱਥੇ ਵੀ ਰਹਿੰਦਾ ਤੇ ਆਲਮੋਸਟ ਕਾਫੀ ਟਾਈਮ ਤੱਕ ਉਸੇ ਪ੍ਰਾਈਸ ਦੇ ਉੱਤੇ ਰਹੇਗਾ। ਉਹ ਆਪਣੇ ਆਪ ਨੂੰ ਬੈਲੈਂਸ ਕਰੇਗਾ ਤਾਂ ਕਿ ਜਿਹੜੀ ਉਹਦੀ ਲੌਂਗ ਟਰਮ ਜਿਹੜੀ ਰਿਟਰਨ ਐਵਰੇਜ ਜਿਹੜੀ ਉਹ ਰਿਟਰਨ ਦਿੰਦਾ ਆ ਰਿਹਾ, ਉਹਦੇ ਆਸ-ਪਾਸ ਹੀ ਰਹੇਗੀ ਉਹਦੀ ਐਵਰੇਜ ਜਿਹੜੀ ਹੈ।
ਤੁਸੀਂ ਵੀ ਦੇਖਿਆ ਹੋਊਗਾ ਵੀ ਜਿਵੇਂ ਦਿਨਾਂ ਦੇ ਹਿਸਾਬ ਨਾਲ ਹਜ਼ਾਰ ਹਜ਼ਾਰ ਰੁਪਈਆ ਇਹ ਵਾਧਾ ਪਿਆ। ਅੱਜ ਸ਼ਾਇਦ 131 ਦੇ ਕਰੀਬ ਸੋਨਾ ਪਹੁੰਚ ਗਿਆ। ਪਿਛਲੇ 1-2 ਮਹੀਨਿਆਂ ਦੇ ਵਿੱਚ ਹੀ ਕੀਮਤਾਂ ਜਿਹੜੀਆਂ ਨੇ 10-20 ਹਜ਼ਾਰ ਜਿਹੜੀਆਂ ਨੇ ਉਹ ਵੱਧ ਗਈਆਂ ਨੇ। ਇਹਦਾ ਕਾਰਨ ਕੀ ਮੰਨਦੇ ਹੋ ਵੀ ਜਿਵੇਂ ਮੁਲਕਾਂ ਦੇ ਵਿੱਚ ਵਾਰ ਲੱਗੀ ਹੈ, ਕੀ ਇਸ ਨੂੰ ਬਦਲ ਸਮਝਿਆ ਜਾਵੇ ਕਿਸੇ ਚੀਜ਼ ਦਾ? ਜਿਵੇਂ ਡਾਲਰ ਦਾ ਵੀ ਤੁਸੀਂ ਸਮਝਾ ਰਹੇ ਸੀਗੇ, ਇਹ ਖਤਰੇ ਵਾਲੀ ਘੰਟੀ ਹੈ ਕਿ ਜਾਂ ਫਿਰ ਇਹਦਾ ਫਾਇਦਾ ਹੀ ਹੈ?
ਨਹੀਂ, ਦੇਖੋ, ਖਤਰੇ ਵਾਲੀ ਘੰਟੀ ਨਹੀਂ ਹੈ, ਬਟ ਇਹ ਸ਼ੁਰੂ ਤੋਂ ਹੀ ਰਿਹਾ ਕਿ ਜਿਹਨੂੰ ਅਸੀਂ ਕਹਿੰਦੇ ਆ ਕਿ ਇਹਦਾ ਜਿਹੜਾ ਨਾ ਹੁਣ ਜਿੱਦਾਂ ਸ਼ੇਅਰ ਬਾਜ਼ਾਰ ਹੈ, ਸ਼ੇਅਰ ਬਾਜ਼ਾਰ ਨਾਲ ਇਹਦਾ ਇਨਵਰਸ ਰਿਲੇਸ਼ਨ ਹੁੰਦਾ, ਜਿਹਨੂੰ ਅਸੀਂ ਉਲਟਾ ਰਿਲੇਸ਼ਨ ਕਹਿ ਦਿੰਦੇ ਹਾਂ ਕਿ ਜੇ ਸ਼ੇਅਰ ਬਾਜ਼ਾਰ ਵੱਧ ਰਿਹਾ ਹੋਏਗਾ ਤੇ ਸੋਨੇ ਦੀਆਂ ਕੀਮਤਾਂ ਡਿੱਗ ਰਹੀਆਂ ਹੋਣਗੀਆਂ। ਜੇ ਸ਼ੇਅਰ ਬਾਜ਼ਾਰ ਦੇ ਵਿੱਚ ਸਟੇਬਿਲਿਟੀ ਜਾਂ ਗਲੋਬਲ ਜਿਹੜੀ ਜਿਹਨੂੰ ਅਸੀਂ ਵੈਸ਼ਵਿਕ ਅਰਥ ਵਿਵਸਥਾ ਕਹਿ ਸਕਦੇ ਹਾਂ, ਜੇ ਉਹਦੇ ਵਿੱਚ ਸਟੇਬਿਲਿਟੀ ਨਹੀਂ ਹੋਏਗੀ, ਉਹ 'ਚ ਸਥਿਰਤਾ ਨਹੀਂ ਹੋਏਗੀ, ਤੇ ਉਸ ਟਾਈਮ ਦੇ ਉੱਤੇ ਜਿਹੜੇ ਸੋਨੇ ਤੇ ਚਾਂਦੀ ਦੇ ਭਾਅ ਵੱਧਦੇ ਨੇ। ਉਹਦਾ ਕਾਰਨ ਇਹ ਹੈ ਕਿ ਇਹਨਾਂ ਨੂੰ ਲੋਕੀ ਸੇਫ ਹੈਵਨ ਗਿਣਦੇ ਆ। ਹੁਣ ਜਿੱਦਾਂ ਡਾਲਰ ਆ, ਡਾਲਰ ਕੱਲ੍ਹ ਨੂੰ ਚੱਲਣਾ ਬੰਦ ਹੋ ਸਕਦਾ, ਬਟ ਜਿਹੜਾ ਸੋਨਾ ਹੈ ਇਹ ਵਿਕਣਾ ਬੰਦ ਨਹੀਂ ਹੋਣਾ। ਸੋਨੇ ਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਇਹਨੂੰ ਤੁਸੀਂ ਜਿਸ ਟਾਈਮ ਦੇ ਉੱਤੇ ਮਰਜ਼ੀ ਇਹਨੂੰ ਵੇਚ ਸਕਦੇ ਹੋ। ਜੇ ਵੇਚ ਨਹੀਂ ਸਕਦੇ ਤੇ ਐਟਲੀਸਟ ਉਹਨੂੰ ਤੁਸੀਂ ਐਕਸਚੇਂਜ ਕਰ ਸਕਦੇ ਹੋ ਕਿ ਉਹਦੇ ਬਦਲੇ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਉਹ ਤੁਸੀਂ ਲੈ ਸਕਦੇ ਹੋ। ਹੁਣ ਤੁਹਾਡੇ ਸਾਡੇ ਵਰਗੇ ਜਿੱਦਾਂ ਰਿਟੇਲ ਇਨਵੈਸਟਰਸ ਨੇ, ਉਹਨਾਂ ਦੇ ਰਿਟੇਲ ਜਿਹੜੇ ਨਿਵੇਸ਼ਕ ਨੇ, ਉਹਨਾਂ ਦੇ ਖਰੀਦਣ ਜਾਂ ਵੇਚਣ ਨਾਲ ਸੋਨੇ ਦੇ ਭਾਅ ਨੂੰ ਬਹੁਤਾ ਫਰਕ ਨਹੀਂ ਪੈਂਦਾ। ਇਹ ਭਾਅ ਫਰਕ ਇਸ ਭਾਅ ਸੋਨੇ ਦੇ ਭਾਅ ਨੂੰ ਫਰਕ ਪੈਂਦਾ ਜਦੋਂ ਕਿ ਬਹੁਤ ਵੱਡੇ ਜਿਹੜੇ ਕਾਰਪੋਰੇਟ ਲੈਵਲ ਤੇ ਜਾਂ ਜਿਹੜੇ ਸੈਂਟਰਲ ਬੈਂਕਸ ਜਿਹੜੇ ਅਲੱਗ-ਅਲੱਗ ਦੇਸ਼ਾਂ ਦੇ ਨੇ, ਉਹ ਜਦੋਂ ਇਹਦੀ ਖਰੀਦੋ ਫਰੋਖਤ ਕਰਦੇ ਨੇ ਉਦੋਂ ਪੈਂਦਾ। ਹੁਣ ਅਮਰੀਕਾ ਦਾ ਜਿਹੜਾ ਡਾਲਰ ਹੈ ਉਹ ਡੀ ਡਾਲਰਾਈਜੇਸ਼ਨ ਹੋ ਰਹੀ ਹੈ, ਜਿੱਦਾਂ ਚਾਈਨਾ ਵੀ ਉਹਦੇ ਉੱਤੇ ਆਪਣੀ ਨਿਰਭਰਤਾ ਘਟਾ ਰਿਹਾ, ਰਸ਼ੀਆ ਨੇ ਬਹੁਤ ਸਮੇਂ ਪਹਿਲੇ ਘਟਾ ਦਿੱਤੀ ਸੀਗੀ। ਭਾਰਤ ਨਾਲ ਵੀ ਜਿੱਦਾਂ ਹੁਣ ਟਰੰਪ ਸਾਹਿਬ ਜਿਹੜੇ ਆਪਣੇ ਉੱਤੇ ਉਹ ਟੈਰਿਫ ਦੇ ਜਿਹੜੀਆਂ ਰਿਸਟ੍ਰਿਕਸ਼ਨਸ ਲਗਾ ਰਹੇ ਨੇ, ਤੇ ਅਸੀਂ ਵੀ ਡਾਲਰ ਉੱਤੇ ਆਪਣੀ ਡਿਪੈਂਡੈਂਸ ਘਟਾਉਣਾ ਚਾਹੁੰਦੇ ਹਾਂ। ਜਦੋਂ RBI, China ਦਾ ਸੈਂਟਰਲ ਬੈਂਕ, ਰਸ਼ੀਆ ਦਾ ਸੈਂਟਰਲ ਬੈਂਕ, ਜਦੋਂ ਇਹ ਸੋਨੇ ਦੀ ਵੱਡੇ ਲੈਵਲ ਦੇ ਉੱਤੇ ਖਰੀਦੋ ਫਰੋਖਤ ਕਰਦੇ ਆ, ਉਦੋਂ ਸੋਨੇ ਦਾ ਭਾਅ ਇੱਕਦਮ ਵੱਧਦਾ ਹੈ।
ਇੱਕ ਗੱਲ ਇਹ ਵੀ ਚਰਚਾ ਚੱਲ ਰਹੀ ਹੈ ਕਿ ਸੋਨੇ ਦੇ ਰੇਟ ਇਸ ਕਰਕੇ ਵੀ ਵਧੇ ਆ ਵੀ ਮੋਦੀ ਸਾਹਿਬ ਕਹਿੰਦੇ ਆ ਵੀ ਜਿਨ੍ਹਾਂ ਨੇ ਕਾਲਾ ਧਨ ਰੱਖਿਆ ਉਹ ਕਢਾਉਣਾ ਬਾਹਰ, ਵੀ ਇਹਨਾਂ ਤੋਂ ਇਨਵੈਸਟ ਇਹਦੇ ਵਿੱਚ ਕਰਕੇ ਉਸ ਤੋਂ ਬਾਅਦ ਰੇਟ ਥੱਲੇ ਸੁੱਟ ਦੇਣੇ ਆ ਇਹਦੇ, ਵੀ ਉਹਨਾਂ ਨੂੰ ਨੁਕਸਾਨ ਹੋਵੇ, ਕਾਲਾ ਧਨ ਜਿਹੜਾ ਉਹ ਨਿਕਲ ਆਵੇ ਬਾਹਰ।
ਇਹ ਮੈਨੂੰ ਤੇ ਜਿੱਥੋਂ ਤੱਕ ਲੱਗਦਾ ਮਿੱਥ ਹੈ, ਇਹਦੇ 'ਚ ਕੋਈ ਵੱਡੀ ਸੱਚਾਈ ਹੈ ਨਹੀਂ, ਕਿਉਂਕਿ ਕਾਲਾ ਧਨ ਇਹਦੇ ਨਾਲ ਬਹੁਤ ਜ਼ਿਆਦਾ, ਤੁਸੀਂ ਦੇਖੋਗੇ ਡੀਮੋਨੇਟਾਈਜੇਸ਼ਨ ਵੀ ਹੋਈ ਸੀਗੀ, ਉਸ ਤੋਂ ਬਾਅਦ ਵੀ ਇਹ ਅੱਜ ਤੱਕ ਉਹ ਮਤਲਬ ਕਿ ਇੱਕ ਕੁਐਸਚਨ ਮਾਰਕ ਹੀ ਹੈ ਕਿ ਕਾਲਾ ਧਨ ਨਿਕਲ ਪਾਇਆ ਕਿ ਨਹੀਂ ਨਿਕਲ ਪਾਇਆ। ਸੋ ਇਹ ਜਿਹੜਾ ਇਹ ਤੇ ਮੈਨੂੰ ਮਿੱਥ ਹੀ ਲੱਗਦਾ ਕਿ ਇਹਦੇ ਵਿੱਚ ਕੋਈ ਇਦਾਂ ਮਤਲਬ ਤੱਥ ਨਹੀਂ ਹੈ, ਕੋਈ ਸੱਚਾਈ ਨਹੀਂ ਹੈ ਇਹਦੇ ਵਿੱਚ ਕੋਈ ਕਿ ਇਹਦੇ ਨਾਲ ਕਾਲਾ ਧਨ ਬਾਹਰ ਆਏਗਾ।
ਤਾਂ ਹੁਣ ਇਹ ਮੋਟਾ ਮੋਟਾ ਮਤਲਬ ਇਹ ਕਹਿ ਲਈਏ ਵੀ ਜੇ ਸੋਨੇ 'ਚ ਇਨਵੈਸਟ ਕਰਨਾ ਵੀ ਹੈ ਤਾਂ ਕੋਈ ਬਹੁਤਾ ਵੱਡਾ ਫਾਇਦਾ ਹੋਣ ਵਾਲਾ ਨਹੀਂ ਫਿਰ?
ਹਾਂ, ਸੋਨੇ ਦੇ ਵਿੱਚ ਇਸ ਤੋਂ ਅੱਗੇ ਸਾਨੂੰ ਕੋਈ ਬਹੁਤਾ ਵੱਡਾ ਫਾਇਦਾ ਨਹੀਂ ਨਜ਼ਰ ਆਉਂਦਾ, ਬਟ ਇਹ ਹੈ ਕਿ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਸੋਨਾ ਸਾਡੀ ਪਹੁੰਚ ਤੋਂ ਬਾਹਰ ਹੋ ਰਿਹਾ ਵਾ ਜਾਂ ਅਸੀਂ ਇਹ ਤੋਂ ਫਾਇਦਾ ਲੈਣਾ ਚਾਹੁੰਦੇ ਹਾਂ, ਤੇ ਅਸੀਂ ਇਹ ਰਿਕਮੈਂਡ ਕਰਾਂਗੇ ਕਿ ਤੁਸੀਂ ਬਜਾਏ ਫਿਜ਼ੀਕਲ ਗੋਲਡ ਸੋਨਾ ਲੈਣ ਦੇ, ਅੱਜ ਕੱਲ੍ਹ ਜਿੱਦਾਂ ETF ਦੀ ਆਪਸ਼ਨ ਹੈ, ਡਿਜੀਟਲ ਗੋਲਡ ਦੀ ਆਪਸ਼ਨ ਹੈ, ਜਿੱਦਾਂ ਮਿਊਚੁਅਲ ਫੰਡ 'ਚ ਆਪਾਂ SIP ਲਗਾਉਂਦੇ ਹਾਂ, ਉਸ ਤਰੀਕੇ ਨਾਲ ਅਸੀਂ ਇਹਦੇ 'ਚ ਵੀ ਲਗਾ ਸਕਦੇ ਹਾਂ ਆਪਾਂ।
ਆਨਲਾਈਨ ਗੋਲਡ ਖਰੀਦ ਸਕਦੇ।
ਹਾਂ, ਆਨਲਾਈਨ ਗੋਲਡ ਖਰੀਦ ਸਕਦੇ ਹੋ ਤੇ ਉਹਦੇ 'ਚ ਜਿੱਦਾਂ ਕਿ ਮੰਥਲੀ ਤੁਸੀਂ ਥੋੜ੍ਹਾ ਥੋੜ੍ਹਾ ਇਨਵੈਸਟ ਕਰ ਸਕਦੇ ਹੋ, ਵੀਕਲੀ ਇਨਵੈਸਟ ਕਰ ਸਕਦੇ ਹੋ, 15 ਦਿਨਾਂ 'ਚ ਇੱਕ ਵਾਰੀ ਕਰ ਸਕਦੇ ਹੋ, ਮਹੀਨੇ ਬਾਅਦ ਕਰ ਸਕਦੇ ਹੋ, ਕੁਆਟਰਲੀ ਕਰ ਸਕਦੇ ਹੋ। ਉਹਦਾ ਤੁਹਾਨੂੰ ਇਹ ਬੈਨੀਫਿਟ ਰਹੇਗਾ ਕਿ ਜੇ ਪ੍ਰਾਈਸਿਸ ਇੱਥੋਂ ਡਿੱਗਦੇ ਵੀ ਆ ਤੇ ਤੁਹਾਡੀ ਇੱਕ ਐਵਰੇਜ ਹੋ ਜਾਏਗੀ, ਜੇ ਵੱਧਦੇ ਵੀ ਆ ਤੇ ਹੌਲੀ ਹੌਲੀ ਕਰਕੇ ਤੁਹਾਡੀ ਜਿਹੜੀ ਪਰਚੇਜ਼ਿੰਗ ਹੁੰਦੀ ਜਾਏਗੀ, ਤੁਸੀਂ ਗੋਲਡ ਨੂੰ ਇਕੱਠਾ ਕਰ ਸਕਦੇ ਹੋ।
ਤੇ ਇਹ ਚਾਂਦੀ ਦਾ ਵੀ ਸੇਮ ਹੀ ਇਹੀ ਇਸੇ ਤਰੀਕੇ ਨਾਲ ਹੈ ਜਿਸ ਤਰੀਕੇ ਨਾਲ ਸੋਨੇ ਦਾ ਤੁਸੀਂ ਸਮਝਾਇਆ?
ਬਿਲਕੁਲ ਬਿਲਕੁਲ, ਚਾਂਦੀ ਦਾ ਵੀ ਸੇਮ ਇਸੇ ਤਰੀਕੇ ਨਾਲ ਅਸੀਂ ਜਿਹੜਾ ਹੈਗਾ ਜਿੱਦਾਂ ਪੇਪਰ ਸਿਲਵਰ ਦੇ ਵਿੱਚ ਵੀ ਅਸੀਂ ਉਸੇ ਤਰੀਕੇ ਨਾਲ ਇਨਵੈਸਟ ਕਰ ਸਕਦੇ ਹਾਂ। ਬਹੁਤ ਸਾਰੇ ਮਿਊਚੁਅਲ ਫੰਡਸ ਨੇ ਜਿਹੜੇ ਹੁਣ ਤੁਹਾਨੂੰ ਗੋਲਡ ਤੇ ਸਿਲਵਰ ਦੇ ਵਿੱਚ ਇਸ ਤਰੀਕੇ ਨਾਲ ਪਰਚੇਜ਼ ਕਰਨ ਦੀ ਤੁਹਾਨੂੰ ਆਪਸ਼ਨ ਦਿੰਦੇ ਆ ਇੱਕ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤਾਂ ਵਿਸ਼ਾਲ ਅਵਸਥੀ ਜੀ ਫਾਈਨੈਂਸ਼ੀਅਲੀ ਇਹ ਮੈਨੇਜਮੈਂਟ ਬਹੁਤ ਵਧੀਆ ਤਰੀਕੇ ਨਾਲ ਇਹ ਕਰਦੇ ਨੇ ਤੇ ਸਮਝਾਉਂਦੇ ਵੀ ਨੇ, ਤੇ ਇਸੇ ਕਰਕੇ ਵੀ ਜਿਵੇਂ ਇਹਨਾਂ ਨੇ ਗ੍ਰਾਫ ਵੀ ਪਿਛਲੇ ਲਗਭਗ 80 90 ਸਾਲ ਦਾ ਜਿਹੜਾ ਇਹਨਾਂ ਨੇ ਸਾਨੂੰ ਦਿਖਾਇਆ ਵੀ ਹੈ ਕਿ ਸਿਰਫ 10% ਜਿਹੜੀ ਆ ਉਹ ਸੋਨੇ ਦੇ ਵਿੱਚ ਉੱਤੇ ਥੱਲੇ ਹੁੰਦੀ ਆ। ਹੁਣ ਜੇ ਹੋ ਸਕਦਾ ਵੀ ਜਿਵੇਂ ਹੁਣ ਇੱਕਦਮ ਵੱਧ ਗਿਆ, ਹੋ ਸਕਦਾ ਵੀ ਅਗਲੇ ਆਉਣ ਵਾਲੇ ਸਮੇਂ ਤੱਕ ਇੱਥੇ ਟਿਕਿਆ ਰਵੇ। ਕਈਆਂ ਨੇ ਤਾਂ ਆਪਣੀਆਂ ਜ਼ਮੀਨਾਂ ਵੀ ਵੇਚਤੀਆਂ ਨੇ ਤੇ ਸੋਨੇ ਦੇ ਵਿੱਚ ਇਹ ਪੈਸੇ ਲਾਤੇ ਨੇ, ਕਈਆਂ ਨੇ ਪਲਾਟ ਵੇਚਤੇ ਨੇ। ਉਹ ਚੀਜ਼ਾਂ ਜਿਹੜੀਆਂ ਨੇ ਉਹਨਾਂ ਲਈ ਖਤਰਨਾਕ ਸਾਬਤ ਹੋ ਸਕਦੀਆਂ ਨੇ ਕਿ ਜੇ ਰੇਟ ਇੱਕਦਮ ਡਿੱਗ ਪਏ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਵੀ ਹੋ ਸਕਦਾ, ਪਰ ਜੇ ਵੱਧ ਜਾਂਦੇ ਨੇ ਤਾਂ ਉਹ ਸੋਨੇ ਨੂੰ ਫਿਰ ਉਸ ਭਾਅ ਦੇ ਨਾਲ ਵੇਚ ਦੇਣ, ਉਸ ਨੂੰ ਰੱਖਣ ਨਾ। ਜੇ ਰੱਖਣਗੇ ਤਾਂ ਕੋਈ ਬਹੁਤਾ ਫਾਇਦਾ ਨਹੀਂ ਹੋਵੇਗਾ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post punjabi.